ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਇੱਕ ਹੋਰ ਮਾਡਰਨ ਕੋਠੀ ਲੈ ਕੇ ਆਇਆ, ਜੋ ਕਿ ਬਹੁਤ ਹੀ ਸੋਹਣੀ ਕੋਠੀ ਹੈ। ਅੰਦਰੋਂ ਵਿਖਾਵਾਂਗੇ ਤੁਹਾਨੂੰ, ਫਰੰਟ ਤੋਂ ਵੇਖੋ, ਗੇਟ ਵਗੈਰਾ ਫਾਈਬਰ ਦਾ ਲਗਾਇਆ ਹੋਇਆ ਗੇਟ, ਤੇ ਕੰਮ ਹਜੇ ਰਹਿੰਦਾ ਬਾਈ ਦਾ ਕੁਛ ਕੁ, ਕਾਲਮ ਵਗੈਰਾ ਤੇ ਟਾਇਲ ਵਗੈਰਾ ਚੜਾਉਣ ਵਾਲੀ ਪਈ ਆ। ਆ ਵੇਖੋ, ਤੇ ਰੋਗਨ ਵਗੈਰਾ ਵੀ ਰਹਿੰਦਾ, ਬਾਹਰੋਂ ਰੰਗ ਵਗੈਰਾ ਕੋਠੀ ਨੂੰ ਕਰਨ ਵਾਲਾ ਕੁਛ ਕੁ ਹੋ ਚੁੱਕਿਆ ਹੈ। ਓਨਲੀ ਪ੍ਰਾਈਮਰ ਲੱਗਿਆ ਹੋਇਆ ਅੰਦਰ, ਵਾਲ ਪੱਟੀ ਭਰ ਕੇ ਰੰਗ ਵਗੈਰਾ ਰਹਿੰਦਾ ਹਜੇ। ਤੇ ਆਹ ਦੇਖੋ, ਗਾਰਡਨ ਬਣਾਇਆ ਹੋਇਆ ਬਾਈ ਨੇ ਗਰੀਨਰੀ ਵਾਸਤੇ, ਬਹੁਤ ਸੋਹਣਾ ਗਰਾਸ ਲਗਾਇਆ ਹੋਇਆ। ਕਾਫੀ ਜਗ੍ਹਾ ਛੱਡ ਕੇ ਕੋਠੀ ਦੇ ਮੂਹਰੇ, ਕਾਫੀ ਵਧੀਆ ਲੱਗਦਾ ਜੋ ਕਿ। ਆ ਵੇਖੋ ਫਰੰਟ ਦੋਸਤੋ ਕਿਵੇਂ ਹੈ। ਆਪਣਾ ਮਕਸਦ ਹੁੰਦਾ ਤੁਹਾਨੂੰ ਦਿਖਾਉਣ ਵਾਸਤੇ, ਅੰਦਰੋਂ ਵੀ ਕੋਠੀ ਦਿਖਾਵਾਂਗੇ। ਜੋ ਵੀਰ ਪਾ ਰਹੇ ਨੇ ਕੋਠੀਆਂ ਜਾਂ ਪਾਉਂਦੇ ਰਹਿੰਦੇ ਨੇ, ਉਹਨਾਂ ਨੂੰ ਕੁਛ ਨਾ ਕੁਛ ਪਤਾ ਲੱਗ ਜਾਂਦਾ, ਆਈਡੀਆ ਹੋ ਜਾਂਦਾ ਕਿ ਕਿਹੜੀ ਜਗ੍ਹਾ ਕਿੱਦਾਂ ਰੱਖੀਏ। ਕਈਆਂ ਨੂੰ ਪਸੰਦ ਆ ਜਾਂਦੀ ਹੈ ਕੋਠੀ, ਤਾਂ ਬਹੁਤ ਆਈਡੀਆ ਲੱਗ ਜਾਂਦਾ ਹੁੰਦਾ ਕੋਠੀ ਤੋਂ ਦੋਸਤੋ। ਆ ਵੇਖੋ, ਪੋਰਚ ਬਹੁਤ ਖੁੱਲ੍ਹਾ ਕੋਠੀ ਦਾ। ਆ ਵੇਖੋ, ਤੇ ਉੱਚੀ ਬਹੁਤ ਹੈਗੀ ਸੜਕ ਤੋਂ, ਇਹ ਪੰਜ ਛੇ ਫੁੱਟ ਉੱਚੀ ਹੈ ਕੋਠੀ। ਇੱਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਦੋਸਤੋ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਤੇ ਕੋਠੀ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਆ ਵੇਖੋ, ਪੋਰਚ ਬਹੁਤ ਖੁੱਲ੍ਹਾ ਬਣਾਇਆ ਹੋਇਆ, ਦੋ ਗੱਡੀਆਂ ਵੀ ਖੜ ਸਕਦੀਆਂ ਸਾਈਡ ਤੇ। ਆਜੋ ਅੰਦਰ ਚੱਲਦੇ ਹਾਂ। ਆਹ ਮੇਨ ਗੇਟ ਹੈ ਦੋਸਤੋ, ਮੇਨ ਗੇਟ ਦੀ ਕਾਰੀਗਰੀ ਦੇਖੋ, ਕਿੰਨਾ ਵਧੀਆ ਡਿਜ਼ਾਈਨ ਪਾਇਆ ਹੋਇਆ। ਆ ਵੇਖੋ, ਰੋਗਨ ਵਗੈਰਾ ਰਹਿੰਦਾ ਹੈਗਾ, ਪਾਲਿਸ਼ ਵਗੈਰਾ ਗੇਟ ਤੇ। ਮੇਨ ਗੇਟ ਹੈ ਇਹ, ਬਹੁਤ ਸੋਹਣੀ ਡਿਜ਼ਾਈਨਿੰਗ ਹੈਗੀ। ਇੱਧਰ ਨਾਲ ਹੀ ਰਾਈਟ ਸਾਈਡ ਤੇ ਡਰਾਇੰਗ ਰੂਮ ਆ ਗਿਆ ਦੋਸਤੋ, ਜਿਹਦਾ ਕਿ ਗੇਟ ਥੋੜ੍ਹਾ ਵੱਡਾ ਰੱਖਿਆ ਹੋਇਆ, ਪਰਦੇ ਵਗੈਰਾ ਲੱਗੇ ਹੋਏ ਨੇ ਤੇ ਡਾਊਨ ਸੀਲਿੰਗ ਕਰਾਈ ਹੋਈ ਆ ਸਾਰੀ ਕੋਠੀ ਦੇ ਵਿੱਚ। ਟਾਇਲ ਵਗੈਰਾ ਲੱਗ ਚੁੱਕੀ ਹੈ ਨੀਚੇ। ਆ ਵੇਖੋ, ਲੋਬੀ ਬਹੁਤ ਜ਼ਿਆਦਾ ਖੁੱਲ੍ਹੀ ਹੈ। ਇੱਧਰ ਨਾਲ ਹੀ ਬੈੱਡਰੂਮ ਆ ਗਿਆ, ਲੈਫਟ ਸਾਈਡ ਤੇ ਬੈੱਡਰੂਮ ਹੈਗਾ, ਜੋ ਕਿ ਤੇਰਾਂ ਬਾਈ ਤੇਰਾਂ ਦਾ। ਕਾਫੀ ਵੱਡੇ ਕਮਰੇ ਨੇਗੇ ਸਾਰੀ, ਪੁੱਛਿਆ ਸੀ ਬਾਈ ਨੂੰ, ਪੂਰਾ ਸਾਈਜ਼ ਦੇ ਰੱਖੇ ਹੋਏ ਨੇ। ਤੇ ਇੱਧਰ ਬੈੱਡਰੂਮ ਆ ਗਿਆ ਇੱਕ ਦੋਸਤੋ। ਬੈੱਡਰੂਮ ਦੇ ਵਿੱਚ ਇੱਧਰ ਸਟੋਰ ਬਣਾਇਆ ਹੋਇਆ ਬਾਈ ਨੇ, ਛੋਟਾ ਸਟੋਰ, ਜਿੱਥੇ ਕਿ ਜਗ੍ਹਾ ਸਮਝ ਜਾਂਦਾ ਸਮਾਨ ਵਗੈਰਾ। ਇਹਦੇ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ। ਇਹ ਦੋ ਬੈੱਡਰੂਮ ਆ ਗਏ ਤੇ ਤਿੰਨ ਬੈੱਡਰੂਮ ਨੇ ਨੀਚੇ, ਇੱਕ ਉੱਧਰ ਰਹਿ ਗਿਆ ਰਸੋਈ ਦੇ ਨਾਲ। ਆ ਵੇਖੋ, ਕਿਚਨ ਆ ਗਿਆ ਦੋਸਤੋ, ਮਾਡਰਨ ਕਿਚਨ ਬਣਾਇਆ, ਜੋ ਕਿ ਅਲੱਗ ਗੇਟ ਰੱਖਿਆ। ਆਹ ਗੇਟ ਅੰਦਰ ਆਰਜੀ ਰਸੋਈ ਨੂੰ ਵੀ ਜਾਂਦਾ, ਜੋ ਕਿ ਪਿੱਛੇ ਰਸੋਈ ਬਣਾਈ ਹੋਈ ਹੈ ਬਾਈ ਹੋਰਾਂ ਨੇ, ਤੇ ਵਾਸ਼ ਬੇਸਨ ਅਲੱਗ ਤੋਂ ਲਗਾਇਆ ਹੋਇਆ ਤਾਂ ਕਿ ਪਾਣੀ ਵਗੈਰਾ ਨਾ ਡੁੱਲੇ। ਆ ਵੇਖੋ, ਦੋ ਸਾਈਡ ਤੇ ਕੀਤੀ ਹੋਈ ਹੈ ਕਿਚਨ। ਇੱਧਰ ਛੋਟਾ ਗੇਟ ਰੱਖ ਕੇ ਇੱਧਰ ਮੇਨ ਆ ਗਈ। ਆ ਵੇਖੋ, ਕਿਚਨ ਬਹੁਤ ਖੁੱਲ੍ਹਾ ਦੋਸਤੋ ਤੇ ਓਪਨ ਗੇਟ ਹੈਗਾ ਲੋਬੀ ਦੇ ਵਿੱਚ। ਇੱਧਰ ਇੱਕ ਬੈੱਡਰੂਮ ਹੋਰ ਆ ਗਿਆ ਰਸੋਈ ਦੇ ਮਗਰਲੇ ਪਾਸੇ ਕਿਚਨ ਦੇ।
ਇਹ ਜਿਹੜਾ ਗੇਟ ਹੈ ਲੈਫਟ ਸਾਈਡ ਤੇ ਵੇਖ ਰਹੇ ਹੋ, ਇਹ ਅੰਦਰ ਵਿਹੜੇ ਵੱਲ ਜਾ ਰਿਹਾ ਤੇ ਇਹ ਵਾਸ਼ਰੂਮ ਆ ਗਿਆ। ਆ ਵੇਖੋ, ਇਹ ਵਾਸ਼ਰੂਮ ਅਟੈਚ ਹੈ ਇਸ ਰੂਮ ਦੇ ਨਾਲ। ਇੱਕੋ ਬੈੱਡਰੂਮ ਦੇ ਨਾਲ ਵਾਸ਼ਰੂਮ ਅਟੈਚ ਕੀਤਾ ਹੋਇਆ, ਬਾਕੀ ਦੋ ਨਾਲ ਨਹੀਂ ਹੈਗਾ। ਨੀਚੇ ਦੋ ਤਿੰਨ ਬੈੱਡਰੂਮ, ਇੱਕ ਕਿਚਨ ਤੇ ਇੱਕ ਡਰਾਇੰਗ ਰੂਮ। ਆ ਵੇਖੋ, ਲੋਬੀ ਬਹੁਤ ਖੁੱਲ੍ਹੀ ਹੈ ਤੇ ਇੱਕ ਵਾਸ਼ਰੂਮ ਇੱਧਰ ਕਰਤਾ ਦੋਸਤੋ ਲੋਬੀ ਦੇ ਵਿੱਚ, ਜੋ ਕਿ ਕਾਮਨ ਮੇਨ ਆ ਗਿਆ ਆਮ ਯੂਜ਼ ਕਰਨ ਵਾਸਤੇ। ਇਹ ਲੋਬੀ 'ਚ ਗੇਟ ਰੱਖਿਆ ਹੋਇਆ ਇਹਦਾ। ਨੈਚੁਰਲ ਲਾਈਟ ਕਾਫੀ ਪੈਂਦੀ ਹੈ, ਕੋਈ ਇੰਨੀ ਲਾਈਟਾਂ ਦੀ ਜ਼ਰੂਰਤ ਨਹੀਂ ਹੈਗੀ ਗੀ। ਆ ਵੇਖੋ, ਡੁਪਲੈਕਸ ਕੋਠੀ ਹੈ ਇਹ, ਉੱਪਰੋਂ ਬਹੁਤ ਲਾਈਟ ਆਉਂਦੀ ਹੈਗੀ। ਖੁੱਲ੍ਹਾ ਰੱਖਿਆ ਹੋਇਆ ਏਰੀਆ। ਉੱਪਰ ਲੈ ਕੇ ਚੱਲਦੇ ਹਾਂ। ਆ ਦੇਖੋ ਟਾਇਲ ਵਗੈਰਾ, ਸਟੇਅਰਕੇਸ ਪੌੜੀ ਦੇ ਵਿੱਚ ਕਿੰਨੀ ਸੋਹਣੀ ਟਾਇਲ ਲਗਾਈ ਹੋਈ ਆ ਤੇ ਸਾਈਡ ਤੇ ਸ਼ੀਸ਼ਾ ਲਗਾਇਆ ਹੋਇਆ ਗਰਿੱਲ ਦੀ ਥਾਂ ਤੇ। ਤੇ ਚੌੜੀ ਬਹੁਤ ਆ, ਸਟੈਪ ਬਹੁਤ ਚੌੜਾ ਦੋਸਤੋ, ਆਮ ਪੌੜੀਆਂ ਦੀ ਵਜ੍ਹਾ ਤੇ ਬਹੁਤ ਜ਼ਿਆਦਾ ਚੌੜੀ ਪੌੜੀ ਰੱਖੀ ਹੋਈ ਹੈਗੀ, ਤਾਂ ਕਿ ਦਿੱਕਤ ਨਾ ਆਵੇ, ਤਾਂ ਚੜ੍ਹਦੇ ਰਹਿੰਦੇ ਹਾਂ, ਕੁਰਸੀ ਵਗੈਰਾ ਜਾਂ ਕੋਈ ਮੇਜ਼ ਵਗੈਰਾ ਕੁਝ ਵੀ ਸਮਾਨ ਲਿਜਾਂਦੇ ਰਹਿੰਦੇ ਹਾਂ ਜਦੋਂ ਤੰਗੀ ਆਉਂਦੀ ਹੈ। ਨਹੀਂ, ਜਦੋਂ ਏਰੀਏ ਬਹੁਤ ਆ ਤਾਂ ਖੁੱਲ੍ਹਾ ਹੀ ਚਾਹੀਦਾ। ਆ ਵੇਖੋ, ਇਹ ਬੈਕ ਵਾਲੀ ਕੰਧ ਦੀ ਵਾਲ ਹੀ ਆ ਗਈ, ਬੈਕ ਵਾਲੀ ਵਾਲ ਆ ਗਈ। ਆ ਉੱਪਰ ਇੱਕ ਹੋਰ ਕਿਚਨ ਬਣਾਇਆ ਬਾਈ ਨੇ। ਇਸ ਪੁੱਛਿਆ ਵੀ ਸੀ, ਕਹਿੰਦੇ ਉੱਪਰ ਛੋਟਾ ਕਿਚਨ ਬਣਾਤਾ ਕਈ ਵਾਰੀ
ਉੱਪਰ ਵੀ ਖਾਣਾ ਵਗੈਰਾ ਬਣਾਉਣਾ ਪੈ ਜਾਂਦਾ।
ਉੱਪਰ ਕੋਈ ਰਿਹਾਇਸ਼ ਕਰਨੀ ਪੈ ਜਾਂਦੀ ਹੈ ਕਹਿੰਦੇ, ਫਿਰ ਔਖਾ ਹੋ ਜਾਂਦਾ, ਤੁਰਤ ਨਹੀਂ ਬਣਦਾ ਹੁੰਦਾ। ਆ ਬੈਕ ਸਾਈਡ 'ਤੇ ਆ ਗਈ। ਬੈਕ ਸਾਈਡ 'ਤੇ ਉੱਪਰ ਪੌੜੀ ਚੜਾਉਣ ਵਾਲੀ ਪਈ ਆ, ਹਜੇ ਪੌੜੀ ਦੀ ਜਗ੍ਹਾ ਛੱਡੀ ਹੋਈ ਆ। ਬੈਕ ਸਾਈਡ 'ਤੇ ਓਪਨ ਏਰੀਆ ਰੱਖਿਆ ਹੋਇਆ ਇਹ ਮਗਰ ਕੋਠੀ ਦੇ। ਉਹ ਮਗਰ ਬਰਾਂਡੇ ਨੇ ਬਾਈ ਦੇ, ਜੋ ਕਿ ਵਿਹੜਾ ਕਾਫੀ ਖੁੱਲ੍ਹਾ ਬਾਈ ਦਾ। ਆ ਇੱਥੇ ਵਾਸ਼ ਬੇਸਿਨ ਲਗਾ ਕੇ ਇਹਦੇ ਨਾਲ ਹੀ ਇੱਕ ਆ ਬੈੱਡਰੂਮ ਆ ਗਿਆ ਦੋਸਤੋ। ਆ ਵੇਖੋ, ਇਹ ਬੈੱਡਰੂਮ ਆ ਗਿਆ। ਬੈੱਡਰੂਮ ਦੇ ਵਿੱਚ ਇੱਕ ਵਾਸ਼ਰੂਮ ਅਟੈਚ ਆ ਉੱਪਰ ਵੀ, ਸੈਕੰਡ ਪੋਰਸ਼ਨ ਤੇ। ਵਾਸ਼ਰੂਮ ਵਗੈਰਾ ਫਿਨਿਸ਼ ਹੈ, ਕੰਪਲੀਟ ਰੈਡੀ ਨੇ। ਤੇ ਰੂਮਸ ਹਜੇ ਕਲਰ ਵਗੈਰਾ ਰੋਗਨ ਵਗੈਰਾ ਰਹਿੰਦਾ ਕਰਨ ਵਾਲਾ, ਟਾਇਲ ਹੀ ਲੱਗੀ ਹੋਈ ਹੈ ਤੇ ਜੋੜੀਆਂ ਵਗੈਰਾ ਨੂੰ ਵੀ ਰੋਗਨ ਰਹਿੰਦਾ। ਆ ਵੇਖੋ, ਇਹ ਬਾਲਕੋਨੀ ਆ ਗਈ ਤੇ ਇਹਦੇ ਨਾਲ ਹੀ ਇੱਕ ਬੈੱਡਰੂਮ ਹੈ ਇੱਧਰ ਆ ਸੀਗਾ। ਉੱਪਰ ਦੋ ਬੈੱਡਰੂਮ ਨੇਗੇ। ਡਾਊਨ ਸੀਲਿੰਗ ਸਾਰੇ ਬੈੱਡਰੂਮ ਦੇ ਵਿੱਚ ਹੋਈ ਹੋਈ ਹੈ। ਇਹਦੇ ਨਾਲ ਵੀ ਵਾਸ਼ਰੂਮ ਅਟੈਚ ਹੈ ਤੇ ਡਰੈਸਿੰਗ ਰੂਮ ਫਰੰਟ ਤੇ। ਆ ਵੇਖੋ, ਬਹੁਤ ਜ਼ਿਆਦਾ ਸੋਹਣਾ ਨਕਸ਼ਾ ਕੋਠੀ ਦਾ ਦੋਸਤੋ। ਜੇਕਰ ਤੁਸੀਂ ਵੀ ਇੱਦਾਂ ਜੱਜਮੈਂਟ ਲਗਾਉਣੀ ਚਾਹੁੰਦੇ ਤਾਂ ਬਹੁਤ ਕੁਝ ਪਤਾ ਲੱਗ ਜੂਗਾ ਤੁਹਾਨੂੰ ਇਸ ਵਿੱਚੋਂ। ਆ ਵੇਖੋ ਬਾਲਕੋਨੀ ਸੈਕੰਡ ਪੋਰਸ਼ਨ ਤੇ, ਉਹ ਫਰੰਟ ਤੇ ਗਾਰਡਨ ਦਿਖ ਰਿਹਾ ਤੇ ਸੜਕ ਤੇ ਬਣੀ ਹੋਈ ਆ ਖੇਤਾਂ 'ਚ ਕੋਠੀ। ਤੇ ਆ ਵੇਖੋ ਬਾਲਕੋਨੀ ਕਿਵੇਂ ਦੀ ਲੁੱਕ ਹੈਗੀ ਸੈਕੰਡ ਪੋਰਸ਼ਨ ਦੀ ਦੋਸਤੋ। ਕਮੈਂਟਾਂ 'ਚ ਜ਼ਰੂਰ ਦੱਸੋ ਦੋਸਤੋ ਕਿਵੇਂ ਲੱਗੀ ਕੋਠੀ, ਤੇ ਇਦਾਂ ਦੀਆਂ ਕੋਠੀਆਂ ਵੇਖਣ ਵਾਸਤੇ
ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਦੋਸਤੋ। ਧੰਨਵਾਦ।